ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੀ ਅੱਜ ਦੀ ਇੱਕ ਕਵਿਤਾ ਲਾਸ਼, ਜਿਹੜੇ ਕਿ ਅੱਜ ਆਪਾਂ ਨੇ ਅੱਜ ਦੇ ਹਾਲਾਤ ਦੇਖ ਰਹੇ ਹਾਂ ਕਿ ਜਿਉਂਦੇ ਬੰਦੇ ਨੂੰ ਕੋਈ ਪਾਣੀ ਨਹੀਂ ਪੁੱਛਦਾ, ਜਦੋਂ ਮਰ ਜਾਂਦਾ ਗਾ ਫਿਰ ਲੋਕ ਉਹ ਵੀ ਆਉਂਦੇ ਟਰਾਲੀਆਂ ਭਰ ਭਰ, ਜਿਨ੍ਹਾਂ ਨੂੰ ਉਹ ਜਾਣਦਾ ਤੱਕ ਵੀ ਨਹੀਂ। ਸੋ ਇਹ ਚੀਜ਼ ਤੇ ਅੱਜ ਆਪਾਂ ਨੇ ਇੱਕ ਦੋ ਲਾਈਨਾਂ ਲਿਖੀਆਂ ਨੇ। ਅੱਜ ਜਿਹੜੇ ਲੰਘਦੇ ਬਣਾ ਕੇ ਮੂੰਹ ਲੋਕੀ ਮੈਥੋਂ, ਅੱਜ ਜਿਹੜੇ ਲੰਘਦੇ ਬਣਾ ਕੇ ਮੂੰਹ ਲੋਕੀ ਮੈਥੋਂ, ਲਾਸ਼ ਮੇਰੀ ਤੇ ਵੇਖੀਂ ਅੱਥਰੂ ਵਹਾਉਣਗੇ। ਅੱਜ ਜਿਹੜੇ ਲੰਘਦੇ ਬਣਾ ਕੇ ਮੂੰਹ ਲੋਕੀ ਮੈਥੋਂ, ਲਾਸ਼ ਮੇਰੀ ਤੇ ਵੇਖੀਂ ਅੱਥਰੂ ਵਹਾਉਣਗੇ। ਓ ਜਿਉਂਦਾ ਤਾਂ ਮੈਂ ਰਿਹਾ ਯਾਰੋ ਤੜਫਦਾ ਦਵਾਈ ਲਈ, ਜਿਉਂਦਾ ਤਾਂ ਮੈਂ ਰਿਹਾ ਯਾਰੋ ਤੜਫਦਾ ਦਵਾਈ ਲਈ, ਮਰੇ ਪਏ ਉੱਤੇ ਘਿਓ ਦੇਸੀ ਇਹ ਲਾਉਣਗੇ। ਟਾਕੀਆਂ ਵਾਲੇ ਮੈਂ ਪਾ ਕੇ ਕੱਢ ਲਿਆ ਟਾਈਮ ਸਾਰਾ, ਟਾਕੀਆਂ ਵਾਲੇ ਮੈਂ ਪਾ ਕੇ ਕੱਢ ਲਿਆ ਟਾਈਮ ਸਾਰਾ, ਲਾਸ਼ ਲਈ ਇਹ ਮਹਿੰਗਾ ਕਫਨ ਸਵਾਉਣਗੇ। ਓਏ ਢਿੱਡੋਂ ਭੁੱਖਾ ਰਹਿ ਕੇ ਬੜਾ ਵਕਤ ਗੁਜ਼ਾਰਿਆ ਮੈਂ, ਢਿੱਡੋਂ ਭੁੱਖਾ ਰਹਿ ਕੇ ਬੜਾ ਵਕਤ ਗੁਜ਼ਾਰਿਆ ਮੈਂ, ਮੇਰੇ ਪਿੱਛੋਂ ਲੰਗਰ ਜਲੇਬੀਆਂ ਦੇ ਲਾਉਣਗੇ। ਜਾਣਦਾ ਜਿਨ੍ਹਾਂ ਨੂੰ ਨਾਹੀਂ ਅੱਖੀਂ ਕਦੇ ਵੇਖਿਆ, ਜਾਣਦਾ ਜਿਨ੍ਹਾਂ ਨੂੰ ਨਾਹੀਂ ਅੱਖੀਂ ਕਦੇ ਵੇਖਿਆ, ਉਹ ਵੀ ਫਿਰ ਭਰ ਕੇ ਟਰਾਲੀਆਂ ਲਿਆਉਣਗੇ। ਰੱਬ ਰਾਖਾ ਬੱਚਿਆਂ ਦਾ ਆਪ ਹੁਣ ਯਾਰੋ, ਰੱਬ ਰਾਖਾ ਬੱਚਿਆਂ ਦਾ ਆਪ ਹੁਣ ਯਾਰੋ, 10 ਮਿੰਟ ਗੱਲਾਂ ਕਰ ਘਰੇ ਮੁੜ ਆਉਣਗੇ। ਓਏ ਤੁਰ ਗਿਆ ਜਹਾਨੋਂ ਜੱਗੀ, ਮੁੜ ਕੇ ਨਹੀਂ ਆਉਣਾ, ਤੁਰ ਗਿਆ ਜਹਾਨੋਂ ਜੱਗੀ, ਮੁੜ ਕੇ ਨਹੀਂ ਆਉਣਾ, ਪਰ ਅੱਥਰੂ ਵਹਾ ਕੇ ਕੁਝ ਮਨ ਸਮਝਾਉਣਗੇ, ਪਰ ਅੱਥਰੂ ਵਹਾ ਕੇ ਕੁਝ ਮਨ ਸਮਝਾਉਣਗੇ।